ਆਧੁਨਿਕ ਯੁੱਗ ਵਿੱਚ ਹਰ ਚੀਜ਼ ਹੁਣ ਆਨਲਾਈਨ ਉਪਲਬਧ ਹੈ ਜਿੱਥੇ ਆਨਲਾਈਨ ਦੇ ਫਾਇਦੇ ਨੇ ਉੱਥੇ ਹੀ ਨੁਕਸਾਨ ਵੀ ਹੈ ਤਾਜ਼ਾ ਮਾਮਲਾ ਸਾਹਮਣੇ ਆਇਆ ਨਾਬਾ ਤੋਂ ਜਿੱਥੇ ਫਾਰਮੈਂਸਿੰਗ ਚਿਰਾਗ ਛਾਪੜਾ ਆਪਣੀ ਜੀਪ ਵੇਚਣਾ ਚਾਹੁੰਦਾ ਸੀ ਏਜੰਟ ਵੱਲੋਂ ਚਿਰਾਗ ਛਾਪੜਾ ਦੀ ਜੀਪ ਬਹੁਤ ਲਗਸਤੇ ਪਾ ਦਿੱਤੀ ਜੀਪ ਦੇ ਗ੍ਰਾਹਕ ਬਣ ਕੇ ਕਰੀਬ 6 ਨੌ ਚਵਾਨ ਆਏ ਤੇ ਉਹਨਾਂ ਕੋਲੋਂ ਇੱਕ ਮੋਟਰਸਾਈਕਲ ਬੁਲਟ ਖੜਾ ਗਈ ਤੇ ਉਹਨਾਂ ਨੇ ਬੁਲਟ ਮੋਟਰਸਾਈਕਲ ਘੜਖੜਾ ਦਿੱਤਾ ਤੇ ਕਿਹਾ ਕਿ ਤੁਸੀਂ ਜੀਪ ਦੀ ਟੈਸਟਿੰਗ ਡਰਾਈਵਿੰਗ ਦਿਵੋ ਕਿਉਂਕਿ ਸਾਨੂੰ ਜੀਪ ਪਸੰਦ ਹੈ ਅਸੀਂ ਤੁਹਾਨੂੰ 50000 ਰੁਪਏ ਦੀ ਰਾਸ਼ੀ ਨਗਦ ਦਵਾਂਗੇ ਜਿਸ ਤੋਂ ਬਾਅਦ ਲੁਟੇਰੇ ਜੀਪ ਦੀ ਟੈਸਟਿੰਗ ਡਰਾਈਵਿੰਗ ਦੇ ਬਹਾਨੇ ਜੀਪ ਨੂੰ ਕਰੀਬ 10 ਕਿਲੋਮੀਟਰ ਸੁੰਸਾਨ ਜਗ੍ਹਾ ਤੇ ਲੈ ਗਏ ਉੱਥੇ ਹੀ ਉਹਨਾਂ ਵੱਲੋਂ ਉਹਨਾਂ ਨੇ ਚਿਰਾਗ ਛਾਬੜਾ ਦਾ ਮੋਬਾਈਲ ਖੋਇਆ ਤੇ ਜੀਪ ਲੈ ਕੇ ਫਰਾਰ ਹੋ ਗਏ ਪਿਰ ਚਿਰਾਗ ਛਾਬੜਾ ਨੇ ਲਿਫਟ ਲੈ ਕੇ ਘਰ ਪੁੱਜਿਆ ਤਾਂ ਉਹਨਾਂ ਦਾ ਬੁਲਟ ਮੋਟਰਸਾਈਕਲ ਵੀ ਘਰ 'ਚ ਨਹੀਂ ਸੀ ਨੌਜਵਾਨ ਇਸ ਘਟਨਾ ਤੋਂ ਬਾਅਦ ਰਫੂ ਚੱਕਰ ਹੋ ਗਏ ਜਿਹੜੇ ਨੌਜਵਾਨ ਬੁਲਟ ਮੋਟਰਸਾਈਕਲ ਤੇ ਆਏ ਸਨ ਉਹਨਾਂ ਦੀਆਂ ਸੀਸੀਟੀਵੀ ਤਸਵੀਰਾਂ ਕੈਮਰੇ ਚ ਕੈਦ ਹੋ ਗਈਆਂ ਨੇ ਫਿਲਹਾਲ ਚਿਰਾਗ ਛਾਪੜਾ ਨਾਬਾ ਦੇ ਸਰਕਾਰੀ ਹਸਪਤਾਲ ਜੇਰੇ ਇਲਾਜ ਹੈ ਪੁਲਿਸ ਇਸ ਮਾਮਲੇ ਸੰਬੰਧੀ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ ਜਿਹਦੇ ਵਜ੍ਹਾ ਸੀ ਘਰੋਂ ਨਿਕਲੇ ਉਰੋਂ ਦੀ ਚੌਂਬਰੀ ਮੰਜਰੇ ਚੌਂਬਰੀ ਮੰਜਰੇ ਤੋਂ ਆਪਣਾ ਉਹਨਾਂ ਨੇ ਦੱਸਿਆ ਸੀ ਕਿੱਥੋਂ ਆਇਆ ਉਹਨਾਂ ਨੇ ਕਿਹਾ ਸੀ ਅਸੀਂ ਰੋਪੜ ਤੋਂ ਆਏ ਹਾਂ ਚੌਧਰੀ ਮਾਜੂਜ ਸਾਡੇ ਰਿਸ਼ਤੇਦਾਰ ਰਹਿੰਦੇ ਨੇ ਭੂਆ ਮਾਮੇ ਕਾਫੀ ਨਾਬੇ ਰਹਿੰਦੇ ਸੀ ਉਹ ਤਿੰਨ ਬੰਦੇ ਸੀਗੇ ਤੇ ਪਹਿਲਾਂ ਬੁਲਟ ਮੋਟਰਸਾਈਕਲ ਤੇ ਕੋਕਾ ਕੋਲਾ ਰੰਗ ਦੇ ਤੇ ਪੀਵੀ 34 ਨੰਬਰ ਸੀ ਉਹ ਆਏ ਘਰੇ ਉਹਨਾਂ ਨੇ ਬੁਲਟ ਘਰੇ ਘਰੇ ਖੜਾ ਕਰਤਾ ਤੇ ਸਾਨੂੰ ਨਾਲ ਮੈਨੂੰ ਨਾਲ ਬਿਠਾ ਕੇ ਟੈਸਟ ਡਰਾਈਵ ਲਈ ਲੈ ਗਏ ਮੈਨੂੰ ਐਸੀ ਉਹਨਾਂ ਦਾ ਬੁਲਟ ਖੜਾ ਹੈ ਵਾਪਸ ਤਾਂ ਚੱਕਣ ਆਣਗੇ ਤੇ ਪਰ ਜਦੋਂ ਵਾਪਸੀ ਤੇ ਮੈਂ ਹਾਦਸਾ ਹੋਣ ਤੋਂ ਬਾਅਦ ਘਰੇ ਗਿਆ ਦੇਖਣ ਬੁਲਟ ਪਰ ਉੱਥੋਂ ਬੁਲਟ ਵੀ ਚੱਕ ਕੇ ਲੈ ਗਿਆ ਸੀ ਇਹਦਾ ਮਤਲਬ ਇਹ ਵੀ ਉਹ ਚਾਰ ਬੰਦੇ ਸੀਗੇ ਇਡੇ ਕੁਵਲਟ ਵਾਚ ਚਾਕੇ ਲੈ ਗਏ ਮੇਰਾ ਮੋਬਾਈਲ ਖੋ ਕੇ ਲੈ ਗਏ ਤੇ ਗੱਡੀ ਖੋ ਕੇ ਲੈ ਗਏ ਗੱਡੀ ਕਿਹੜੀ ਗੱਡੀ ਸੀਗੀ সিলਵਰ ਕਲਰ ਦੀ ਚੀਪ ਸੀਗੀ 550 ਤੁਹਾਡੀ ਹੈਸ਼ ਕਿੱਥੇ ਗੁੜੀਆਂ ਵਾਲੇ ਸਕੂਲ ਤੋਂ ਠੀਕ ਹੋਇਆ ਇਨਸੀਡੈਂਟ ਕਿੱਥੇ ਕੋ ਹੋਇਆ ਜੋ ਪੋਜੋ ਮਾਜਰੀ ਚੌਂਕ ਤੋਂ ਲੈ ਕੇ ਰੋਟੀ ਵਾਲੇ ਪੁਲ ਵੱਲ ਜਾਣੇ ਤਾਂ ਰਸਤੇ ਦੇ ਵਿੱਚ ਬਿਲਕੁਲ ਸਨਸਾਨ ਸੀ ਨਾ ਕੋਈ ਘਰ ਸੀ ਨਾ ਕੁਝ ਸੀ ਤੁਹਾਨੂੰ ਤੁਹਾਨੂੰ ਉੱਥੇ ਕਿਵੇਂ ਬੁਲਾਇਆ ਗਿਆ ਤੁਹਾਨੂੰ ਕਿਵੇਂ ਬੁਲਾਇਆ ਗਿਆ ਘਰੋਂ ਦੀ ਲੈ ਕੇ ਗਿਆ ਸੀ ਨਾ ਮੈਨੂੰ ਘਰੋਂ ਦੀ ਮੈਂ ਉਹਨਾਂ ਨੂੰ ਲੈ ਕੇ ਗਿਆ ਸੀ ਇੱਕ ਤਰ੍ਹਾਂ ਮੈਂ ਉਹਨਾਂ ਨੂੰ ਗੱਡੀ ਦੀ ਟੈਸਟਿੰਗ ਤੇ ਲੈਣ ਦੀ ਵਾਰ ਤੱਕ ਲੈ ਗਿਆ ਉਹ ਕਹਿੰਦੇ ਸਾਨੂੰ ਅੱਗੇ ਲੈ ਜਾਓ ਅੱਗੇ ਲੈ ਜਾਓ 9 ਗਜਾ ਪੀਰ ਤੇ ਚੱਲ ਗਏ ਅਸੀਂ ਕਹਿੰਦੇ ਮੱਥਾ ਟੇਕ ਲਈਏ ਉਹ ਮੈਂ ਕਿਹਾ ਟੇਕ ਲੋ ਮੱਥਾ ਤੇ ਮੈਨੂੰ ਜਿਹੜੀ ਉਮੀਦ ਹੈ ਵੀ ਘਰ ਤਾਂ ਉਹਨਾਂ ਕੋਲੇ ਕੋਈ ਗੰਡਾਸਾ ਵਗੈਰਾ ਹੈ ਨਹੀਂ ਸੀਗਾ ਉਹਨਾਂ ਨੇ ਲੁੱਕ ਮਿਚ ਕੇ ਉੱਥੇ 9 ਗਜਾ ਪੀਰ ਤੇ ਚੱਕਿਆ ਗੰਡਾਸਾ ਉੱਥੇ ਜਿਹੜਾ ਪਹਿਲਾਂ ਹੀ ਰੱਖਿਆ ਹੋਇਆ ਸੀ ਹੁਣੇ ਤੁਹਾਡੇ ਕੀ ਮਾਰਿਆ ਉਹ ਸਰ ਦੇ ਵਿੱਚ ਮੈਨੂੰ ਕੁਝ ਨਹੀਂ ਪਤਾ ਲੱਗਿਆ ਹੱਥੀਂ ਚ ਮੈਂ ਗੰਡਾਸਾ ਵੇਖਿਆ ਸੀ ਉਹਨਾਂ ਦੇ ਵੱਜਣ ਤੋਂ ਬਾਅਦ ਜਦੋਂ ਮੇਰੇ ਵੱਜ ਗਿਆ ਸਿਰ ਤੇ ਉਦੋਂ ਮੈਂ ਬੇਸੂਦ ਹੋ ਗਿਆ ਅੱਧੇ ਮਿੰਟ ਲਈ ਜਦੋਂ ਮੈਂ ਸੁੱਤੇ ਚ ਆਇਆ ਤਾਂ ਦੇਖਿਆ ਵੀ ਉਹ ਹੱਥ 'ਚ ਗੰਡਾਸਾ ਰੱਖ ਕੇ ਗੰਡਾਸਾ ਚੱਕ ਕੇ ਮਾਰਿਆ ਨੂੰ ਤਰਨੂ ਕੋਲ ਲੱਕਿਆ ਮੈਂ ਉੱਥੋਂ ਤੁਰ ਕੇ ਪਹਿਲਾਂ ਚੌਕ ਤੱਕ ਗਿਆ ਚੌਕ ਤੋਂ ਕਿਸੇ ਨੂੰ ਮੈਂ ਤੱਕ ਹੱਥ ਜੋੜ ਕੇ ਉਹਨੂੰ ਆਪਦੇ ਦੁਕਾਨ ਤੱਕ ਗਿਆ ਦੁਕਾਨ ਤੋਂ ਫਿਰ ਮੈਨੂੰ ਮੇਰਾ ਦੋਸਤ ਲੈ ਕੇ ਆਇਆ ਉਹ ਕਿਹਾ ਕੋਈ ਨਹੀਂ ਸੀ ਕਿ ਹਲੇ ਤਾਂ ਟੈਸਟ ਡਰਾਈਵ ਲੈਣ ਆਏ ਸੀਗੇ 3.5 ਲੱਖ ਵਿੱਚ ਉਹ ਲੈਣੇ ਕਿਹਾ ਸੀ ਵੀ ਮੈਂ ਤੁਹਾਨੂੰ ਦਿਵਾ ਦੂੰਗਾ ਉਹਨਾਂ ਕੋਲ ਕੋਈ ਪੈਸੇ ਵੀ ਹੈਗੇ ਸੀ ਮੈਨੂੰ ਕਹਿ ਰਹੇ ਸੀ ਕਿ 50000 ਸਾਡੇ ਕੋਲੇ ਹੈਗਾ ਵੀ ਆ ਰੱਖ ਲਓ ਬਾਕੀ 3 ਲੱਖ ਅਸੀਂ ਦੋ-ਚਾਰ ਦਿਨਾਂ ਵਿੱਚ ਦੇ ਜਾਾਂਗੇ ਉਹ ਸਾਨੂੰ ਗੱਡੀ ਚਲਾ ਕੇ ਦੇਖ ਲੈਣ ਨੂੰ ਦੇ ਹੋਏ ਕਿਸੇ ਰਾਘਰੀਤਾਉ ਫੋਨ ਕਰਿਆ ਤੇ ਬਸ ਆ ਕਹਾਣੀਆਂ ਬਾਕੀ ਸਟੇਟਮੈਂਟ ਬੈਠੇ ਨੇ ਤੁਹਾਨੂੰ ਦੇ ਦਿੱਤੀ ਬਸ ਸਾਨੂੰ ਇਹ ਚਾਹੀਦਾ ਵੀ ਦਿਨੋਂ ਵੇ ਦਿਨ ਇਹ ਬਹੁਤ ਹਾਦਸੇ ਹੋ ਰਹੇ ਨੇ ਵੀ ਆਪਣੂੰ ਸਰਕਾਰ ਨੂੰ ਚਾਹੀਦਾ ਹੈ ਕਿ ਵੱਦ ਤੋਂ ਵੱਦ ਉਹਦੀ ਤਫਤੀਸ਼ ਕੀਤੀ ਜਾਵੇ ਤੇ ਜਿਹੜੇ ਮੁਜਰਮ ਨੇ ਉਹਨਾਂ ਨੂੰ ਫੜਿਆ ਜਾਂਦਾ ਜੇ ਜਾਦਾ ਸਾਟੇ ਤੇ ਗਰਦਨ ਤੇ ਲੱਗਦੀ ਤਾਂ ਹੋ ਸਕਦਾ ਕੁਝ ਵੀ ਹੋ ਸਕਦਾ ਸੀ ਕਿਤੇ ਜਾਨ ਵੀ ਜਾ ਸਕਦੀ ਸੀ ਕੀ ਕੀ ਗੰਨ ਕਰਦੇ ਨੇ ਇਹ ਮੇਰੇ ਨਾਲ ਹੈ ਜੀ ਬੇਟਾ ਫਾਰਮਾਸਿਸਟ ਹੈ ਸਾਡੀ ਕਮਿਸ਼ਨ ਟੀਵੀ ਦੇਖ ਰਿਆ ਜੀ ਹੁਣ ਸਾਨੂੰ ਇਹ ਦੋ ਮੋਟਰਸਾਈਕਲਾਂ ਤੇ ਆਏ ਨੇ ਉਹ ਚ 6 ਬੰਦੇ ਨੇ ਟੋਟਲ ਜੋ ਹੁਣ ਤੱਕ ਆਡੈਂਟੀਫਾਈ ਹੋਏ ਨੇ ਤੇ ਉਹ ਐਲ ਐਕਸ ਤੇ ਨੇ ਮੁੰਡੇ ਨੇ ਸ਼ਾਮ ਦਾ ਸ਼ਾਮ ਦਾ ਕਰਕੇ ਲੜਕਾ ਹੈ ਇਹਨੇ ਤਬਦੀਜੀ ਪਾਈ ਹੋਈ ਸੀਗੀ ਸੇਲ ਕਰਨ ਲਈ ਉਹ ਕੱਲ ਇਹਨਾਂ ਨਾਲ ਗੱਲ ਹੋਈ ਸੀ ਕੱਲ ਵੀ ਦੇਖੇਗੇ ਸੀਗੇ ਤੇ ਅੱਜ ਫੇਰ ਦੇਖਣ ਆਏ ਸੀਗੇ ਤੇ ਇਹਨੂੰ ਗੱਡੀ ਚਲਾ ਕੇ ਦੇਖ ਰਹੇ ਸੀਗੇ ਤੇ ਇਧਰੋਂ ਲੈ ਗਏ ਸੀਗੇ ਗੱਡੀ ਚਲਾ ਕੇ ਤੇ ਰੂਟੀ ਪੁਲ ਦੇ ਲਗੋਂ ਤੋਂ ਗੱਡੀ ਧੋ ਕੇ ਲੈ ਗਏ ਕਿੰਨੇ ਜਣੇ ਫਿਲਹਾਲ ਤੋਂ ਹੁਣ ਤਾਂ ਹੁਣ ਤੱਕ ਤੋਂ ਤਾਂ ਮਤਲਬ 6 ਜਣੇ ਲੱਗ ਰਹੇ ਨੇ ਇਹ ਚੱਕ ਦੇ ਵੈਸੇ 2 ਜਣੇ ਸੀਗੇ ਜਿਹੜੇ ਬੋਟ ਤੇ ਇਹਨਾਂ ਦੇ ਮਤਲਬ ਘਰੇ ਗਏ ਸੀਗੇ ਤੇ ਉਹ ਛਾਬੜ ਨਹੀਂ ਸਕਦਾ ਨਹੀਂ ਸਾਬੜੇ ਦੇ ਸ਼ਰਤੇ 6 ਬੱਜੀ ਹੈ। ਛਾਬੜੀ ਡੀਲ OLX ਹੀ ਹੋਈ। OLX ਹੀ ਹੋਈ। ਹੁਣ ਕੀ ਫਰਦਰ ਕੀ ਕਰਾਂਗੇ? ਫਰਦਰ ਜੀ ਉਹਦਾ ਬਿਆਨ ਦੇ ਕੇ ਕਈਅਰ ਕਰਾਂਗੇ ਜੀ ਤੇ ਪੱਤਰ ਇਹਨਾਂ ਨੂੰ ਆਈਡੈਂਟੀਫਾਈ ਕਰਕੇ ਬਾਣ ਦੀ ਜਿਹੜੇ ਇਫੈਕਟ ਨੇ ਕਾਰਵਾਈ ਕਰਾਂਗੇ ਨਾ ਪ੍ਰੋਪਰ। ਸੀਸੀਟੀਵੀ ਚੈੱਕ ਕਰ ਰਹੇ ਨਹੀਂ ਹਲੇ ਫਿਲਹਾਲ ਤਾਂ ਮੋਸਟਲੀ ਸ਼ੌਪ ਬੰਦ ਨੇ ਤੇ ਬਾਕੀ ਜਿਹੜੇ ਕੋਈ ਦੋ ਮਿਲਦੀ ਹੈ ਉਹ ਤਾਂ ਸੀਸੀਟੀਵੀ ਦੇਖਦੇ। ਗੱਡੀ ਘਰੋਂ ਲੈ ਕੇ ਗੱਲ ਜਿਹੜੀ ਗੱਡੀ ਘਰੋਂ ਲੈ ਕੇ